ਸਫਾਈ ਸੇਵਕ ਯੂਨੀਅਨ ਵੱਲੋਂ ਧੂਰੀ ਵਿਖੇ ਸੂਬਾ ਪੱਧਰੀ ਰੈਲੀ ਕੀਤੀ ਗਈ। ਇਸ ਰੈਲੀ ਵਿੱਚ ਜਿੱਥੇ ਪੰਜਾਬ ਭਰ ਤੋਂ ਆਏ ਸਫਾਈ ਸੇਵਕ ਮੁਲਾਜ਼ਮਾਂ ਨੇ ਭਾਗ ਲਿਆ, ਉੱਥੇ ਹੀ ਪ੍ਰਦਰਸ਼ਨਕਾਰੀਆਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ ਅਤੇ ਨਾਲ ਹੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਸਰਕਾਰਾਂ ਦੇ ਨਾਲ ਮੀਟਿੰਗ ਕਰਦੇ ਆ ਰਹੇ ਹਨ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਹੁਣ ਵੀ ਉਹ ਸਰਕਾਰ ਤੋਂ ਸਮਾਂ ਮੰਗ ਰਹੇ ਹਨ, ਪਰ ਉਹਨਾਂ ਨੂੰ ਕੋਈ ਸਮਾਂ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਅਣਗੌਲੀਆਂ ਕੀਤੀਆਂ ਗਈਆਂ ਤਾਂ ਉਹ ਆਪਣਾ ਸੰਘਰਸ਼ ਹੋਰ ਤੇਜ਼ ਕਰਨਗੇ।
ਸਰ, ਸਾਡਾ ਮਾਮਲਾ ਇਹ ਹੈ ਕਿ ਵੀ ਪਿਛਲੇ ਸਮੇਂ ਤੋਂ ਸਾਡੀਆਂ ਲੋਕਲ ਬਾਡੀ ਮੰਤਰੀ ਨਾਲ ਮੀਟਿੰਗਾਂ ਹੋਈਆਂ। ਸਾਡੀਆਂ ਜਿਹੜੀ ਡਿਮਾਂਡਾਂ, ਕੱਚੇ ਮੁਲਾਜ਼ਮ ਨੂੰ ਪੱਕਾ ਕਰਨਾ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਔਰ ਜਿਹੜੇ ਸਾਡੇ ਤੇ ਕਾਨੂੰਨ ਥੋਪਿਆ ਗਿਆ 10 ਸਾਲਾਂ ਦਾ, ਕਿਉਂਕਿ ਸਾਡੇ ਜਵਾਕ ਜਿਹੜੇ ਪਹਿਲਾਂ ਤੋਂ ਹੀ 15 15, 20 20 ਸਾਲਾਂ ਤੋਂ ਪਹਿਲਾਂ ਹੀ ਠੇਕੇਦਾਰੀ ਸਿਸਟਮ 'ਚ ਕੰਮ ਕਰ ਰਹੇ ਨੇ, ਪਰ ਲੇਕਿਨ ਸਾਡੀ ਕੋਈ ਸੁਣਾਈ ਨਹੀਂ ਕੀਤੀ ਸਰਕਾਰ ਨੇ। ਇਸ ਕਰਕੇ ਅਸੀਂ ਆ ਜਿਹੜਾ 10 ਤਰੀਕ ਨੂੰ ਧੂਰੀ ਵਿਖੇ ਜਿਹੜਾ ਧਰਨਾ ਅਸੀਂ ਰੱਖਿਆ ਗਿਆ, ਇੱਥੇ ਰੋਸ ਮਹਾ ਰੈਲੀ ਜਿਹੜੀ ਰੱਖੀ ਗਈ ਹੈ, ਤਾਂ ਕਿ ਜਿਹੜੇ ਸਾਡੇ ਬੱਚੇ ਜਿਹੜੇ ਅੱਜ ਜਿਹੜੇ ਨਗੂਣੀਆਂ ਤਨਖਾਹ ਦੇ ਵਿੱਚ, ਜਿਹੜੇ 10-10 ਹਜ਼ਾਰ ਰੁਪਏ ਤਨਖਾਹ ਦੇ ਵਿੱਚ ਕਿੱਥੇ ਗੁਜ਼ਾਰੇ ਹੁੰਦੇ ਆ? ਤੁਸੀਂ ਵੀ ਇਸ ਗੱਲ ਨੂੰ ਸਾਰੇ ਜਾਣੂ ਹੋ ਵੀ 10-10 ਹਜ਼ਾਰ 'ਚ ਕੋਈ ਗੁਜ਼ਾਰਾ ਨਹੀਂ ਹੁੰਦਾ ਕਿਸੇ ਗੱਲ ਦਾ ਵੀ। ਅਸੀਂ ਇਸ ਕਰਕੇ ਆਪਦੀ ਮੰਗਾਂ ਲੈ ਕੇ ਇੱਥੇ ਮਾਨ ਸਾਹਿਬ ਦੇ ਜਿਹੜਾ ਦਫ਼ਤਰ ਹੈ, ਅਸੀਂ ਇੱਥੇ ਉਹਦਾ ਧਰਨਾ ਕਰਨ ਵਾਸਤੇ ਆਏ ਹਾਂ, ਉਹਦਾ ਘਿਰਾਓ ਕਰਨ ਵਾਸਤੇ ਆਏ ਹਾਂ। ਜੇਕਰ ਜੇ ਸਾਡੀ ਮੰਗਾਂ ਨਹੀਂ ਮੰਨੀ ਗਈਆਂ ਤੇ ਇਸ ਤੋਂ ਹੀ ਵੱਡਾ ਅਸੀਂ ਜਿਹੜਾ ਅਗਲਾ ਸੰਘਰਸ਼ ਹੈ, ਉਹ ਬਹੁਤ ਵੱਡਾ ਅਸੀਂ ਸੰਘਰਸ਼ ਕਰਾਂਗੇ। ਹੋ ਸਕਦਾ ਅਸੀਂ ਹੜਤਾਲ ਤੇ ਚਲੇ ਜਾਈਏ।
ਕੀ ਜਿਹੜਾ ਤੁਹਾਡਾ ਕੀ ਜਾਣਾ ਤੁਹਾਨੂੰ ਹੁਣ ਅੱਗੇ ਰੈਲੀ ਕਰੋਗੇ ਜਾਂ ਮਾਰਚ?
ਅਸੀਂ ਦੇਖੋ ਜੀ, ਸਾਡੇ ਕੋਲ ਫੋਨ ਆ ਰਹੇ ਨੇ ਵੀ ਤੁਹਾਨੂੰ ਅਸੀਂ ਮੀਟਿੰਗ ਦਾ ਟਾਈਮ ਦੇਵਾਂਗੇ। ਜੇਕਰ ਸਾਨੂੰ ਮੀਟਿੰਗ ਦਾ ਟਾਈਮ ਦਿੰਦੇ ਆ ਜਾਂ ਸੱਦਦੇ, ਸਾਨੂੰ ਮੀਟਿੰਗ ਦਾ ਟਾਈਮ ਦਿੰਦੇ ਆ 2-4 ਦਿਨਾਂ ਦੇ ਅੰਦਰ, ਜੇ ਟਾਈਮ ਦਿੰਦੇ ਠੀਕ ਹੈ, ਜੇ ਸਾਨੂੰ ਲੈਟਰ ਦੇ ਕੇ ਜਾਂਦੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਰੋਸ ਜਿਹੜਾ ਅਸੀਂ ਮਾਰਚ ਕਰਾਂਗੇ ਤੇ ਸੀਐਮ ਸਾਹਿਬ ਦਾ ਜਿਹੜਾ ਦਫ਼ਤਰ ਹੈ ਉਹਦਾ ਅਸੀਂ ਘਿਰਾਵ ਕਰਾਂਗੇ।
ਕੀ ਤੁਹਾਡਾ ਇਹ ਪੰਜਾਬ ਪੱਧਰ ਤੇ?
ਇਹ ਸਾਡਾ ਪੰਜਾਬ ਪੱਧਰ ਤੇ ਪੂਰਾ ਜਾਣੀ ਕਿ ਰੋਸ ਹੈ। ਸਾਡੇ ਜਿੰਨੇ ਵੀ ਮੁਲਾਜ਼ਮ ਆਏ ਹੈ, ਇਹ ਪੰਜਾਬ ਪੱਧਰ ਤੋਂ ਆਏ ਹੈ।
ਇਸ ਤੋਂ ਪਹਿਲਾਂ ਪ੍ਰਧਾਨ ਜੀ ਕੋਈ ਕੀਤਾ ਪ੍ਰੋਟੈਸਟ ਪਹਿਲਾਂ ਹੋਏ ਨੇ ਪ੍ਰੋਟੈਸਟ?
ਪਹਿਲਾਂ ਵੀ ਅਸੀਂ ਬਹੁਤ ਰੈਲੀਆਂ ਕੀਤੀਆਂ, ਜ਼ਿਲ੍ਹੇ ਵਾਈਜ਼ ਰੈਲੀਆਂ ਕੀਤੀਆਂ ਅਸੀਂ, ਸਾਰੇ ਜ਼ਿਲ੍ਹੇ ਵਾਈਜ਼ ਰੈਲੀ ਕਰਕੇ ਤੇ ਅਸੀਂ ਜਿਹੜਾ ਇਹ ਵੱਡਾ ਸੰਘਰਸ਼ ਜਿਹੜਾ ਵਿੱਢਿਆ ਇੱਥੇ ਧੂਰੀ ਆਉਣ ਦਾ, ਇਹ ਇਸੇ ਕਰਕੇ ਵਿੱਢਿਆ।
ਟੋਟਲ ਪ੍ਰਧਾਨ ਜੀ ਕਿੰਨੇ ਮੁਲਾਜ਼ਮ ਤੁਹਾਡੇ ਜਿਹੜੇ ਪੱਕੇ ਕਰਨੇ ਟੋਟਲ ਪੰਜਾਬ ਦੇ?
ਘੱਟੋ ਘੱਟ ਮੇਰੇ ਖਿਆਲ ਦੇ ਵਿੱਚ 15-16 ਹਜ਼ਾਰ ਮੁਲਾਜ਼ਮ ਤਕਰੀਬਨ ਹੈਗਾ ਸਾਡਾ।
ਨਵਾਂ ਵੀ ਮੰਗ ਕਰਦੇ ਹੋ ਰਖਾਣ ਦੀ?
ਨਵਾਂ ਵੀ ਅਸੀਂ ਮੰਗ ਕਰਦੇ ਪਏ ਹਾਂ। ਕੁਝ ਸਾਡੇ ਮੁਲਾਜ਼ਮ ਪਿਛਲੇ 2021 ਦੇ ਵਿੱਚ ਫੈਸਲਾ ਹੋਇਆ ਸੀਗਾ, ਕਾਂਗਰਸੀ ਸਰਕਾਰ ਨੇ ਕੀਤਾ ਸੀਗਾ ਫੈਸਲਾ, ਬ੍ਰਹਮ ਮਹਿੰਦਰਾ ਜੀ ਉਸ ਟਾਈਮ ਲੋਕਲ ਬਾਡੀ ਮੰਤਰੀ ਸੀਗੇ, ਉਹਦੇ 'ਚ ਉਹਨਾਂ ਨੇ ਫੈਸਲਾ ਕੀਤਾ ਸੀ ਜਿਹੜੇ ਆਊਟਸੋਰਸ ਤੇ ਜਿਹੜੇ ਮੁਲਾਜ਼ਮ ਰੱਖੇ ਗਏ ਆ ਉਹਨਾਂ ਨੂੰ ਕੰਟਰੈਕਟ ਬੇਸ ਤੇ ਕਰ ਦੇਣਾ। ਉਹਨਾਂ ਦੇ ਵਿੱਚੋਂ ਘੱਟੋ ਘੱਟ 40-50 ਕਮੇਟੀਆਂ ਸਾਡੀ ਜਿਹੜੀ ਰਹਿ ਰਹੀਆਂ, ਜਿਹੜੀਆਂ ਕੰਟਰੈਕਟ ਬੇਸ ਤੇ ਨਹੀਂ ਕੀਤੀਆਂ।
ਪੂਰੇ ਪੰਜਾਬ ਪੱਧਰ ਤੇ ਹੀ ਹੈ। ਸਾਰੀ ਕਮੇਟੀਆਂ ਜਿੰਨੀਆਂ ਹੈ ਆ, ਨਗਰ ਕੌਂਸਲਾਂ, ਨਗਰ ਨਿਗਮਾਂ, ਨਗਰ ਪਾਲਿਕਾ, ਸਭ ਉਰੇ ਆਈ ਹੋਈਆਂ ਧੂਰੀ ਦੇ ਵਿੱਚ, ਤਾਂ ਕਿ ਸਰਕਾਰ ਨੇ ਜਦੋਂ ਬਣਨ ਤੋਂ ਪਹਿਲਾਂ ਵਾਅਦਾ ਕਰਿਆ ਸੀਗਾ ਮੁਲਾਜ਼ਮਾਂ ਦੇ ਨਾਲ ਵੀ ਸਾਡੀ ਸਰਕਾਰ ਬਣਾਓ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਜਿਹੜੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਕਰਾਂਗੇ, ਚਾਹੇ ਉਹ ਪੰਪ ਆਪਰੇਟਰ, ਡਰਾਈਵਰ, ਸੀਵਰਮੈਨ ਆਦਿ ਸਫਾਈ ਕਰਮਚਾਰੀ ਜਿੰਨੇ ਵੀ ਕੈਟਾਗਰੀਆਂ ਦੇ ਹੈਗੇ ਆ, ਵੀ ਅਸੀਂ ਬਗੈਰ ਸ਼ਰਤ ਤੋਂ ਪੱਕੇ ਕਰਾਂਗੇ। ਸਰਕਾਰ ਆਪਣੇ ਵਾਅਦੇ ਤੋਂ ਭੱਜ ਗਈ ਹੈਗੀ ਹੈ। ਨਾ ਹੀ ਸਾਡੇ 66 ਮਹੀਨੇ ਦਾ ਬਕਾਇਆ ਦਿਆ ਗਿਆ, ਨਾ ਕੱਚੇ ਮੁਲਾਜ਼ਮ ਪੱਕੇ ਕਰੇ ਗਏ ਆ, ਨਾ ਹੀ ਪੁਰਾਣੀ ਪੈਨਸ਼ਨ ਬਹਾਲ ਕਰੀ ਗਈ ਆ। ਇਸ ਰੋਸ ਦੇ ਵਿੱਚ ਸਰਕਾਰ ਨੇ ਮੀਟਿੰਗਾਂ ਬਹੁਤ ਕਰੀਆਂ, ਸਾਡੇ ਪ੍ਰਧਾਨ ਅਸ਼ੋਕ ਜੀ ਗਿੱਲ ਪੰਜਾਬ ਦੇ ਜਿਹੜੇ ਸੂਬਾ ਪ੍ਰਧਾਨ ਆ, ਪਰ ਉਹਨਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ। ਝੂਠ ਬੋਲ ਕੇ ਸਰਕਾਰ ਸਾਡੇ ਤੋਂ ਵੋਟਾਂ ਲੈ ਗਈ, ਚੋਣ ਨਿਸ਼ਾਨ ਸਾਡਾ ਰੱਖ ਗਈ ਝਾੜੂ ਦਾ, ਉਹ ਗੁੰਮਰਾਹ ਕਰਕੇ ਸਰਕਾਰ ਬਣਾ ਗਈ। ਜਿਵੇਂ ਸਰਕਾਰ ਅਸੀਂ ਬਣਾਈ ਆ, ਉਵੇਂ ਸਰਕਾਰ ਅਸੀਂ ਢਾਹ ਦੇਣੀ ਆ। ਆਉਣ ਵਾਲੀ ਚੋਣਾਂ ਦੇ ਵਿੱਚ ਬੜਾ ਭਾਰੀ ਅਸੀਂ ਰੋਸ ਕਰਕੇ ਸ਼ਾਇਦ ਜਿਵੇਂ ਪ੍ਰਧਾਨ ਜੀ ਨੇ ਹੁਕਮ ਲਾਇਆ ਵੀ ਅਸੀਂ ਹੜਤਾਲ ਤੇ ਵੀ ਜਾਵਾਂਗੇ ਜੇ ਸਾਡੇ ਨਾਲ ਸਹੀ ਤਰੀਕੇ ਦਾ ਫੈਸਲਾ ਨਾ ਕਰਿਆ ਗਿਆ।